ਆਮ ਆਦਮੀ ਪਾਰਟੀ ਨੂੰ ਪੰਜਾਬ ਤੋਂ ਸਿੱਖਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਤਾਂ ਸਿਰਫ ਪੰਜਾਬ ਨੂੰ ਲੁੱਟਣਾ ਚਾਹੁੰਦੇ ਨੇ। ਇਹ ਇਲਜ਼ਾਮ ਹੈ ਪਾਰਟੀ ਦੀਆਂ ਆਪਣੀਆਂ ਹੀ ਮਹਿਲਾ ਆਗੂਆਂ ਦਾ। ਸੰਜੇ ਸਿੰਘ ਤੇ ਦੁਰਗੇਸ਼ ਪਾਠਕ ਤੇ ਟਿਕਟਾਂ ਵੇਚਣ ਦਾ ਦੋਸ਼ ਲਗਾਉਂਦਿਆਂ ਕਿਰਨਜੀਤ ਨੇ ਦੱਸਿਆ ਹੈ ਕਿ ਖਾਲਸੇ ਦੀ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਕਿਸੇ ਗੈਰ ਸਿੱਖ ਨੂੰ ਟਿਕਟ ਦਿੱਤੇ ਜਾਣ ਦੇ ਚਰਚਿਆਂ ਨੂੰ ਲੈ ਕੇ ਜਦੋਂ ਉਸਨੇ ਇਨ੍ਹਾਂ ਆਗੂਆਂ ਦੇ ਨਾਲ ਮੁਲਾਕਾਤ ਕੀਤੀ ਤਾਂ ਉਹਨਾਂ ਦਾ ਜਵਾਬ ਹੈਰਾਨ ਕਰ ਦੇਣ ਵਾਲਾ ਸੀ।
ਮੈਨੂੰ ਇਹ ਵੀ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਸੀ, ਪਰ ਮੈਂ ਨਾਮ ਨਹੀਂ ਲੈਣਾ, ਕਿ ਕੋਈ ਆਰਐਸਐਸ ਦੇ ਨਾਲ ਸੰਬੰਧਿਤ ਹੈ, ਉਹਨਾਂ ਨੂੰ ਟਿਕਟ ਦਿੱਤੀ ਜਾਏਗੀ। ਮੈਂ ਉਹਨਾਂ ਨੂੰ ਪੁੱਛਿਆ ਕਿ ਅ, ਆਪਣੇ ਅਨੰਦਪੁਰ ਸਾਹਿਬ ਤੁਸੀਂ ਕਿਸ ਤਰ੍ਹਾਂ, ਮਤਲਬ ਸਿੱਖ ਕੈਂਡੀਡੇਟ ਹੋਣਾ ਚਾਹੀਦਾ। ਮੇਰੀ ਇਹ ਉਹਨਾਂ ਅੱਗੇ ਸਿਫਾਰਿਸ਼ ਸੀਗੀ। ਉਹਨਾਂ ਨੇ ਮੈਨੂੰ, ਦੇਖੋ, ਇੰਨਾ ਮੈਂ ਦੱਸ ਨਹੀਂ ਸਕਦੀ ਉਹਨਾਂ ਨੇ ਕੀ ਜਵਾਬ ਦਿੱਤਾ। ਕਹਿੰਦੇ, "हमको इससे कोई मकसद नहीं है, हमने तो सीट जीतनी है, चाहे जिसको भी हम दें।" ਕਹਿੰਦੇ, "हमने सिख कम्युनिटी से हमें कोई मतलब नहीं, कोई ताल्लुक नहीं।"
ਜੀ, ਇਹਨਾਂ ਦਾ ਮਕਸਦ ਹੈ ਲੁੱਟਣਾ ਹੈ ਪੰਜਾਬ ਨੂੰ। ਜਿਹੜੇ ਟਿਕਟਾਂ ਦੇ ਰਹੇ ਆ, ਪੈਸੇ ਦੇ ਰਹੇ ਨੇ, ਦੋ ਦੋ ਕਰੋੜ ਦੀ ਟਿਕਟ ਵੇਚ ਰਹੇ ਨੇ ਇਹ। ਜੇ ਇਹਨਾਂ ਦੇ
ਦੋਸ਼ ਤੇ ਮੇਨ ਦੋਸ਼ ਕਿਤੇ ਲਾ ਰਹੇ ਤੁਸੀਂ?
ਦੁਰਗੇਸ਼, ਉਹ ਦੁਰਗੇਸ਼ਵਰ ਸੰਜੇ ਸਿੰਘ, ਹੋਰ ਕਿਤੇ ਇਹਨਾਂ ਨੇ ਲੁੱਟਿਆ ਪੰਜਾਬ ਨੂੰ।
ਟਿਕਟਾਂ ਦੀ ਵੰਡ ਨੂੰ ਲੈ ਕੇ ਆਮ ਆਦਮੀ ਪਾਰਟੀ 'ਚ ਲਗਾਤਾਰ ਵਿਰੋਧੀ ਸੁਰਾਂ ਉੱਠ ਰਹੀਆਂ ਨੇ। ਸ਼੍ਰੀ ਅਨੰਦਪੁਰ ਸਾਹਿਬ ਤੋਂ ਰਾਕੇਸ਼ ਰਾਣਾ, Jagbani ਟੀਵੀ।